ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਤੇ ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ।
ਇਹਨਾਂ ਦੇ ਭਤੀਜੇ।
ਇਹਨਾਂ ਦਾ ਭਤੀਜਾ ਸੀ।
ਜੀ ਆਪਣੇ।
ਦੇ ਕਰਦੇ ਸੀ।
ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ।
ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਬਾਦਲ ਦੇ ਗਲ ਲੱਗ ਕੇ ਭੁੱਬਾਂ ਮਾਰ ਰੋਂਦੀ ਇਸ ਮਾਤਾ ਦੇ ਦੋਵੇਂ ਪੁੱਤ ਨਸ਼ੇ ਨਾਲ ਚੱਲ ਵਸੇ ਨੇ। ਕੰਧਾਂ ਤੇ ਲੱਗੀਆਂ ਫੋਟੋਆਂ ਵੇਖ ਕੇ ਕਹਿੰਦੀ ਧਾਹਾਂ ਨਿਕਲ ਜਾਂਦੀਆਂ ਨੇ। ਦੋਵੇਂ ਪੁੱਤ ਨਸ਼ੇ ਨੇ ਖਾ ਲਏ। ਤਸਵੀਰਾਂ ਪਿੰਡ ਕੋਟਲੀ ਸਾਬੋ ਬਠਿੰਡਾ ਦੀਆਂ ਨੇ, ਜਿੱਥੇ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਹਰਸਿਮਰਤ ਬਾਦਲ ਪਹੁੰਚੇ ਤਾਂ ਇਸ ਮਾਤਾ ਤੋਂ ਆਪਣਾ ਦਰਦ ਲੁਕੋ ਨਾ ਹੋਇਆ ਤੇ ਹਰਸਿਮਰਤ ਬਾਦਲ ਨੂੰ ਆਪਣਾ ਦੁੱਖ ਦੱਸਦੇ ਹੋਏ ਫੁੱਟ-ਫੁੱਟ ਕੇ ਰੋਣ ਲੱਗ ਗਈ, ਜਿਸ ਤੋਂ ਬਾਅਦ ਹਰਸਿਮਰਤ ਬਾਦਲ ਦਾ ਗੁੱਸਾ ਮੌਜੂਦਾ ਤੇ ਪਿਛਲੀ ਸਰਕਾਰ ਤੇ ਫੁੱਟਦਾ ਹੋਇਆ ਨਜ਼ਰ ਆਇਆ ਏ।
ਉਹਨਾਂ ਨੂੰ ਲੈ ਵੀ ਜਾਂਦੀ ਹੈ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ। ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਬੁਲਾਓ, ਪੁਲਿਸ ਵਾਲੇ ਕੌਣ ਹੈ? ਹੈ ਨਹੀਂ ਕੋਈ?
ਬੁਲਾ।
ਦੇਖੋ, ਪੁਲਿਸ ਵੀ ਭੱਜ ਗਈ।
ਇਹਨਾਂ ਦਾ
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹੜੀਆਂ ਦਾ
ਨਾਲ ਹੀ ਮੁੰਡਾ ਇਹਨਾਂ ਦੂਜੇ
ਪੁਲਿਸ ਨੂੰ ਦੱਸਿਆ ਤੁਸੀਂ?
ਗੁਰਜੀਤ ਸਿੰਘ ਜੀ। ਉਹ ਬਹੁਤ ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਕਿੰਨੇ ਵਾਰੀ
ਹਾਂ।
ਐਮਐਲਏ ਸਾਹਿਬ ਨੂੰ ਦੱਸਿਆ?
ਕਬੱਡੀ ਖੇਡਦੇ ਦੋਨੇ ਮੁੰਡੇ ਜੀ।
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ ਘੰਟੇ ਬਾਅਦ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਹਾਂਜੀ, ਠੀਕ ਹੈ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੀ ਆ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਭੈਣ, ਤੁਹਾਡਾ ਤਾਂ ਇੰਨਾ ਵੱਡਾ ਦੁੱਖ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਤੇ ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ, ਇੱਕ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦਾ ਸੀ।
ਬਸ ਬਸ ਬਸ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ। ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ।
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ।
ਕਬੱਡੀ ਪਲੇਅਰ ਸੀਗੇ ਜੀ ਦੋਨੇ।
ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ, ਇਕੱਲੇ ਬੱਚੇ।
ਆ ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ, ਸਰਪੰਚ ਆ ਜੀ ਆਪਣੇ।
ਇਹਨਾਂ ਦਾ ਭਤੀਜਾ ਸੀ।
ਚੁੱਪ ਕਰ, ਚੁੱਪ ਕਰ। ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ ਹੈ। ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ।
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ ਕੋਨੇ 'ਚ ਆ ਮਾਵਾਂ ਰੋਂਦੀਆਂ ਨੇ।
ਹਾਂਜੀ।
ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ।
ਧੀ ਮੇਰੀ ਸਿੱਧੀ ਵਾਤੀ ਹੈਗੀ, ਜਮਾਈ ਮੇਰਾ।
10 ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ। ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਮਾਵਾਂ ਦੀ ਕਹਾਣੀਆਂ ਨੇ। ਕੋਈ ਗੱਲ ਨਹੀਂ।
ਪਿੰਡ ਦੀਆਂ ਬੀਬੀਆਂ ਨੇ ਕਿਹਾ ਕਿ ਉਹਨਾਂ ਦੇ ਪਿੰਡ 'ਚ ਸ਼ਰੇਆਮ ਨਸ਼ਾ ਵਿਕਦਾ ਹੈ। ਜਦੋਂ ਉਹ ਸ਼ਿਕਾਇਤ ਕਰਦੇ ਨੇ ਤਾਂ ਪੁਲਿਸ ਨਸ਼ਾ ਤਸਕਰਾਂ ਨੂੰ 1 ਘੰਟੇ ਬਾਅਦ ਹੀ ਛੱਡ ਦਿੰਦੀ ਹੈ। ਉਹਨਾਂ ਕਿਹਾ ਕਿ ਇਸ ਬਿਲਕਦੀ ਮਾਂ ਦੇ ਦੋਵੇਂ ਪੁੱਤ ਕਬੱਡੀ ਖਿਡਾਰੀ ਸੀ, ਨਸ਼ੇ ਦੇ ਨਾਲ ਆਪਣੀ ਜਾਨ ਗਵਾ ਬੈਠੇ। ਹਾਲਾਂਕਿ ਮਾਨ ਸਰਕਾਰ ਨਸ਼ੇ ਉੱਤੇ ਠੱਲ ਪਾਉਣ ਦੇ ਦਾਅਵੇ ਤਾਂ ਜ਼ਰੂਰ ਕਰ ਰਹੀ ਹੈ, ਪਰ ਪੰਜਾਬ 'ਚ ਨਸ਼ਾ ਕਿੰਨਾ ਕੁ ਬੰਦ ਹੋਇਆ ਏ, ਇਹ ਅੰਦਾਜ਼ਾ ਤੁਸੀਂ ਇਸ ਮਾਂ ਦੇ ਹੰਝੂਆਂ ਨੂੰ ਵੇਖ ਕੇ ਖੁਦ ਲਾ ਸਕਦੇ ਹੋ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.